ਸਾਰੀ ਸੰਗਤ ਦਾ ਨਿੱਘਾ ਸਵਾਗਤ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਯੂਨੀਵਰਸਿਟੀ ਦਾ ਮਸਲਾ ਇਸ ਮੌਕੇ ਸਭ ਤੋਂ ਭਖਵਾਂ ਮਸਲਾ ਬਣਿਆ ਹੋਇਆ ਹੈ। ਪਿਛਲੇ ਕੁਝ ਦਿਨਾਂ ਤੋਂ ਇਹ ਕਹਿ ਲਓ ਕਿ ਜੋ ਪੰਜਾਬ ਡੇ ਤੇ 1 ਤਰੀਕ ਨੂੰ ਤੋਹਫਾ ਦਿੱਤਾ ਕੇਂਦਰ ਸਰਕਾਰ ਨੇ ਕਿ ਜਿਹੜੀ ਯੂਨੀਵਰਸਿਟੀ ਆ ਉਹਦੀ ਸੈਨੇਟ ਭੰਗ ਕਰਕੇ ਉਹਦਾ ਇੱਕ ਬੋਰਡ ਬਣਾ ਕੇ ਉਹਨੂੰ ਸਿੱਧਾ ਆਪਦੇ ਕੰਟਰੋਲ ਹੇਠ ਲੈਣ ਦਾ ਇੱਕ ਯਤਨ ਕੀਤਾ, ਉਹ ਯਤਨ ਅਜੇ ਵੀ ਜਾਰੀ ਹੈ। ਕੋਈ ਉਹ ਉਸ ਕਦਮ ਤੋਂ ਪਿੱਛੇ ਨਹੀਂ ਹਟੇ ਹੋਏ। ਪਰ ਇਹ ਇੱਕ ਗੱਲ ਤਸੱਲੀ ਵਾਲੀ ਹੈ ਕਿ ਕਾਲਜ ਦੇ ਵਿਦਿਆਰਥੀਆਂ ਨੇ ਤੇ ਜਿਹੜੇ ਹੋਰ ਕੁਝ ਜਾਗਰੂਕ ਪੰਜਾਬੀ ਲੋਕ ਹੈ, ਉਹਨਾਂ ਨੇ ਇਸ 'ਤੇ ਤਿੱਖਾ ਪ੍ਰਤੀਕਰਮ ਕੀਤਾ ਤੇ ਫੌਰੀ ਇਮੀਡੀਏਟ ਉਹਨਾਂ ਨੇ ਇਸ ਦੇ ਖਿਲਾਫ ਇੱਕ ਰੋਸ ਵੀ ਸ਼ੁਰੂ ਕਰਤਾ ਹੈ, ਇਹਦਾ ਵਿਰੋਧ ਸ਼ੁਰੂ ਕਰਤਾ ਤੇ ਯੂਨੀਵਰਸਿਟੀ ਫੇਰ ਇੱਕ ਸੰਘਰਸ਼ ਦਾ ਅਖਾੜਾ ਬਣ ਗਈ ਹੈ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜਾ ਅਖਾੜਾ ਹੈ ਇਹ ਹੋਰ ਮਘੂਗਾ, ਕਿਉਂਕਿ ਭਾਵੇਂ ਕਿ ਅਜੇ ਤੱਕ ਜਿਹੜੀ ਪੋਲੀਟੀਕਲ ਕਲਾਸ ਹੈ ਉਹ ਉੱਥੋਂ ਗੈਰ ਹਾਜ਼ਰੀ ਹੈ, ਪਰ ਜੇ ਇਹ ਮੋਮੈਂਟਮ ਫੜਦੀ ਹੈ, ਗੱਲ ਵੇਗ ਫੜਦੀ ਹੈ, ਤਾਂ ਆਉਣ ਵਾਲੇ ਦਿਨਾਂ 'ਚ ਉਸ ਕਲਾਸ ਨੂੰ ਵੀ ਇੱਥੇ ਆਉਣਾ ਹੀ ਪੈਣਾ ਹੈ। ਉਹਨਾਂ ਦੀ ਇਹ ਮਜਬੂਰੀ ਪੋਲੀਟੀਕਲ ਰਾਜਸੀ ਮਜਬੂਰੀ ਬਣ ਜਾਣੀ ਹੈ। ਸੋ ਆਪਾਂ ਇਸ ਮਸਲੇ ਬਾਰੇ ਤਾਂ ਮੇਰਾ ਖਿਆਲ ਬਹੁਤਾ ਕੁਝ ਗੱਲ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਤੱਥਾਂ ਦਾ ਕਿ ਕੀ ਹੋਇਆ। ਪਰ ਜਿੱਥੇ ਗੱਲ ਕਰਨ ਦੀ ਲੋੜ ਹੈ ਕਿ ਇਹ ਕੀਤਾ ਕਿਉਂ ਭਲਾ, ਇਹਦੇ ਪਿੱਛੇ ਉਹਨਾਂ ਦਾ ਮਨੋਰਥ ਜਾਂ ਮਨਸ਼ਾ ਕੀ ਹੈ, ਇਹ ਗੱਲ ਥੋੜ੍ਹੀ ਜਿਹੀ ਖੋਲ੍ਹਣ ਵਾਲੀ ਹੈ। ਕਿਉਂਕਿ ਆਮ ਤੌਰ 'ਤੇ ਜੋ ਨੈਰੇਟਿਵ ਚੱਲ ਰਿਹਾ ਹੈ ਉਹ ਇਹ ਚੱਲ ਰਿਹਾ ਹੈ ਕਿ ਪੰਜਾਬ ਨੂੰ ਆਪਦੇ ਗਲਬੇ ਹੇਠ ਲੈਣ ਦੀ ਇੱਕ ਕੋਸ਼ਿਸ਼ ਹੈ ਤੇ ਇਹਨੂੰ ਇੱਕ ਪੂਰੀ ਕੜੀ ਵਜੋਂ ਦੇਖਿਆ ਜਾ ਰਿਹਾ ਕਿ ਜਿਵੇਂ ਭਾਖੜਾ ਮੈਨੇਜਮੈਂਟ ਬੋਰਡ 'ਤੇ ਕੀਤਾ ਜਾਂ ਬਾਕੀ ਹੋਰ ਸਾਰੇ ਮਾਮਲਿਆਂ 'ਚ ਕੀਤਾ ਉਹਨਾਂ ਨੇ, ਕਿ ਕਿਸੇ ਵੀ ਤਰ੍ਹਾਂ ਪੰਜਾਬ ਨੂੰ ਹਰ ਪੱਖ ਤੋਂ ਕਮਜ਼ੋਰ ਕਰਕੇ ਆਪਦੇ ਗਲਬੇ ਹੇਠ ਲਿਆ ਜਾਵੇ। ਇਹ ਵੀ ਗੱਲ ਠੀਕ ਕਹੀ ਜਾ ਸਕਦੀ ਹੈ, ਪਰ ਇਹ ਪੂਰਨ ਸੱਚ ਨਹੀਂ, ਇਹ ਵੀ ਇੱਕ ਅੰਸ਼ਕ ਸੱਚਾਈ ਹੈ। ਇਹ ਕਿਉਂ ਕਰ ਰਹੇ ਨੇ, ਇਹਦੇ ਬਾਰੇ ਵੀ ਜੋ ਨੈਰੇਟਿਵ ਆ ਰਿਹਾ ਉਹਦੇ 'ਚ ਇਹ ਹੈ ਕਿ ਉਹਨਾਂ ਨੇ ਕੇਂਦਰੀਕਰਨ ਦੀ ਟੈਂਡੈਂਸੀ ਜੋ ਹੈ ਹਿੰਦੂਤਵ ਦੇ ਅੰਦਰ, ਕਿਉਂਕਿ ਹਿੰਦੂਤਵੀ ਵਿਚਾਰਧਾਰਾ ਇੱਕ ਫਾਸਿਸਟ ਵਿਚਾਰਧਾਰਾ ਹੈ ਤੇ ਹਰ ਫਾਸਿਸਟ ਜਿਹੜਾ ਉਹ ਹਮੇਸ਼ਾ ਹੀ ਉਹਦੇ ਵਿੱਚ ਸਾਰੀ ਤਾਕਤ ਨੂੰ ਆਪਦੀ ਮੁੱਠੀ ਵਿੱਚ ਲੈ ਲੈਣੀ ਤੇ ਫਿਰ ਉਸ ਦੀ ਬੇਦਰੇਗ ਵਰਤੋਂ ਕਰਨੀ, ਕਿਉਂਕਿ ਤਾਕਤ ਦੀ ਬੇਦਰੇਗ ਵਰਤੋਂ ਤਾਂ ਹੀ ਹੋ ਸਕੂ ਜੇ ਉਹ ਤੁਹਾਡੀ ਪੂਰੀ ਮੁੱਠੀ ਦੇ ਵਿੱਚ ਹੋਊ। ਸੋ ਉਹ ਵੰਡਦੇ ਨਹੀਂ ਤਾਕਤ ਵੀ ਮੁੱਠੀਆਂ ਭੰਡ ਕੇ ਦੂਜਿਆਂ ਨਾਲ ਵੰਡ ਲੈਣ, ਇਹ ਨਹੀਂ ਹੁੰਦਾ ਕਿ ਸਾਰੀ ਤਾਕਤ ਸਾਡੇ ਹੱਥਾਂ 'ਚ ਹੋਵੇ। ਸੋ ਇਹ ਗੱਲ ਵੀ ਠੀਕ ਕਹੀ ਜਾ ਸਕਦੀ ਹੈ, ਇਹਦੇ 'ਚ ਆਪਣੇ ਆਪ 'ਚ ਕੋਈ ਇਹ ਕਹਿਣਾ ਬਹੁਤਾ ਗਲਤ ਨਹੀਂ। ਪਰ ਅਸੀਂ ਇੱਥੇ ਜਿਸ ਗੱਲ 'ਤੇ ਅੱਗੇ ਹੋਰ ਖੋਲ੍ਹਣਾ ਚਾਹੁੰਦੇ ਹਾਂ ਉਹ ਇਹ ਹੈ ਕਿ ਇੱਕ ਵੱਡਾ ਅਗਲਾ ਸਵਾਲ ਖੜ੍ਹਾ ਹੁੰਦਾ ਕਿ ਪੰਜਾਬ ਨੂੰ ਭਲਾ ਉਹ ਆਪਦੇ ਗਲਬੇ ਹੇਠ ਕਿਉਂ ਲੈਣਾ ਚਾਹੁੰਦੇ ਨੇ, ਪੰਜਾਬ ਨੂੰ ਕਿਉਂ ਕਮਜ਼ੋਰ ਦੇਖਣਾ ਚਾਹੁੰਦੇ ਨੇ? ਇਹਦੇ ਨਾਲ ਉਹ ਕੀ ਬਾਕੀ ਸੂਬਿਆਂ ਵਰਗੀ ਗੱਲ ਹੀ ਹੈ ਇਹ ਕਿ ਜਿਵੇਂ ਉਹ ਹਿੰਦੁਸਤਾਨ ਦੇ ਹੋਰ ਸੂਬਿਆਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਉਸੇ ਤਰ੍ਹਾਂ ਹੀ ਉਹ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਸ ਤਰ੍ਹਾਂ ਤਾਂ ਮੇਰਾ ਖਿਆਲ ਹੈ ਜਿਹਨੂੰ ਵੀ ਤੱਥਾਂ ਦਾ ਪਤਾ ਹੈ ਉਹ ਇਸ ਪੋਜੀਸ਼ਨ ਨਾਲ ਸਹਿਮਤ ਨਹੀਂ ਹੋ ਸਕਦਾ ਕਿ ਜਿਵੇਂ ਦੂਜਿਆਂ ਨੂੰ ਕਮਜ਼ੋਰ ਕਰ ਰਹੇ ਨੇ ਉਵੇਂ ਪੰਜਾਬ ਨੂੰ ਕਰ ਰਹੇ ਨੇ। ਇਹ ਠੀਕ ਹੈ ਕਿ ਉਹਨਾਂ ਵਿੱਚ ਕੇਂਦਰੀਕਰਨ ਦੀ ਟੈਂਡੈਂਸੀ ਹੈ ਤੇ ਸੂਬਿਆਂ ਤੋਂ ਵੱਧ ਤੋਂ ਵੱਧ ਅਧਿਕਾਰ ਆਪਦੇ ਹੱਥਾਂ 'ਚ ਕੇਂਦਰ ਲੈ ਰਿਹਾ, ਪਰ ਇਹ ਪੰਜਾਬ ਦਾ ਮਾਮਲਾ ਇਸ ਤੋਂ ਵੱਖਰਾ ਵੀ ਹੈ, ਕਿਉਂਕਿ ਇੱਥੇ ਤਾਂ ਉਹ ਅਮਲ ਉਦੋਂ ਸ਼ੁਰੂ ਹੋ ਗਿਆ ਜਦੋਂ ਅਜੇ ਜਿਹੜਾ ਹਿੰਦੂਤਵ ਆ ਉਹਦਾ ਕੋਈ ਨਾਮ ਨਿਸ਼ਾਨ ਵੀ ਨਹੀਂ ਸੀ। ਜਿਹੜੀ ਇਹ ਭਾਜਪਾ ਹੈ ਇਹ ਅਜੇ ਜਨਮੀ ਵੀ ਨਹੀਂ ਸੀ। ਉਸ ਮੌਕੇ ਵੀ ਇੱਥੇ ਇਹੀ ਨੀਤੀਆਂ ਪੰਜਾਬ ਦੇ ਮਾਮਲੇ 'ਚ ਧੁਰ ਤੋਂ ਆਈਆਂ ਨੇ, ਆਪਾਂ ਉਹ ਸਾਰੇ ਇਤਿਹਾਸ 'ਚ ਨਹੀਂ ਜਾਂਦੇ। ਸੋ ਇੱਥੇ ਸਾਡਾ ਕਹਿਣ ਤੋਂ ਜਿਹੜੀ ਗੱਲ 'ਤੇ ਅਸੀਂ ਜ਼ੋਰ ਦੇਣਾ ਚਾਹੁੰਦੇ ਹਾਂ ਉਹ ਇਹ ਹੈ ਕਿ ਇੱਕ ਤਾਂ ਇਹਨੂੰ ਜਨਰਲਾਈਜ਼ ਨਾ ਕਰੋ ਕਿ ਜਿਵੇਂ ਬਾਕੀਆਂ ਨਾਲ ਹੋ ਰਿਹਾ ਉਵੇਂ ਪੰਜਾਬ ਨਾਲ ਹੋ ਰਿਹਾ। ਇਹ ਠੀਕ ਹੈ ਜੋ ਬਾਕੀਆਂ ਨਾਲ ਹੋ ਰਿਹਾ ਕਾਫੀ ਕੁਛ ਉਹ ਵੀ ਹੋ ਰਿਹਾ, ਪਰ ਬਹੁਤ ਕੁਛ ਪੰਜਾਬ ਨਾਲ ਵੱਖਰਾ ਹੋ ਰਿਹਾ ਹੈ। ਸੋ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਹਮੇਸ਼ਾ ਹੀ ਕੇਂਦਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੈ, ਇਹ ਸਾਰੇ ਸੂਬਿਆਂ ਬਾਰੇ ਨਹੀਂ ਕਿਹਾ ਜਾ ਸਕਦਾ। ਸੋ ਪੰਜਾਬ ਨਾਲ ਵਿਤਕਰਾ ਕੀਤਾ ਇਹ ਇੱਕ ਤੱਥ ਹੈ, ਪਰ ਕਿਉਂ ਕੀਤਾ ਇਹ ਤੇ ਫਿਰ ਅੱਗੇ ਗੱਲ ਚੱਲਣੀ ਚਾਹੀਦੀ ਹੈ। ਆਪਾਂ ਜੇ ਇਸ ਗੱਲ ਨੂੰ ਬਿਲਕੁਲ ਸਪਸ਼ਟ ਹੀ ਕਰਨਾ ਹੋਵੇ ਤਾਂ ਆਪਾਂ ਇੱਕ ਹੋਰ ਸਵਾਲ ਖੜ੍ਹਾ ਕਰਦੇ ਹਾਂ ਕਿ ਮੰਨ ਲਵੋ ਪੰਜਾਬ 'ਚ ਸਿੱਖ ਨਾ ਵੱਸਦੇ ਹੁੰਦੇ, ਕੀ ਫਿਰ ਵੀ ਪੰਜਾਬ ਪ੍ਰਤੀ ਇਹੀ ਨੀਤੀ ਹੋਣੀ ਸੀ ਇਹਨਾਂ ਦੀ? ਇੱਥੋਂ ਗੱਲ ਸਮਝ ਆ ਜਾਊਗੀ। ਸੋ ਪੰਜਾਬ ਨਾਲ ਜੋ ਕੁਝ ਵੀ ਹੋ ਰਿਹਾ ਹੈ ਉਹਦੇ 'ਚ ਪ੍ਰਧਾਨ ਫੈਕਟਰ ਜਿਹੜਾ ਸਭ ਤੋਂ ਵੱਡਾ ਫੈਕਟਰ ਉਹ ਹੈਗਾ ਸਿੱਖ, ਕਿ ਸਿੱਖਾਂ ਨੂੰ ਇਹ ਤਾਕਤਵਰ ਹੋਇਆ ਨਹੀਂ ਦੇਖਣਾ ਚਾਹੁੰਦੇ ਕਿਸੇ ਵੀ ਪੱਖ ਤੋਂ, ਆਰਥਿਕ ਪੱਖ ਤੋਂ ਵੀ, ਰਾਜਨੀਤਿਕ ਪੱਖ ਤੋਂ ਵੀ, ਧਾਰਮਿਕ ਪੱਖ ਤੋਂ ਵੀ ਤੇ ਸੱਭਿਆਚਾਰਕ ਪੱਖ ਤੋਂ ਵੀ। ਸੋ ਸਾਰੇ ਪਾਸਿਓਂ ਉਹਨੂੰ ਕਮਜ਼ੋਰ ਕਰਕੇ ਤੇ ਉਹ ਕਮਜ਼ੋਰ ਕਰਨ ਦਾ ਮਕਸਦ ਇਹੀ ਹੈ ਕਿ ਸਿੱਖਾਂ ਨੂੰ ਕਮਜ਼ੋਰ ਕਰਕੇ ਅੱਗੇ ਫਿਰ ਸਵਾਲ ਖੜ੍ਹਾ ਹੁੰਦਾ ਵੀ ਕਮਜ਼ੋਰ ਕਰਕੇ ਕਰਨਾ ਕੀ ਚਾਹੁੰਦੇ ਨੇ। ਉਹ ਜੇ ਆਪਾਂ ਪਿਛਲੀਆਂ ਸਾਰੀਆਂ ਲੰਮੀਆਂ ਦੇਖੀਏ ਨੀਤੀਆਂ ਇਹਨਾਂ ਦੀਆਂ, ਈਵਨ ਆਜ਼ਾਦੀ ਤੋਂ ਪਹਿਲਾਂ ਦੀਆਂ ਹੀ, ਜਾਂ ਜਿਹੜੀਆਂ ਇਹਨਾਂ ਦੀਆਂ ਬੇਸਿਕ ਪੋਜੀਸ਼ਨਾਂ ਜਿਹੜੀਆਂ ਸੰਵਿਧਾਨ ਦੇ ਵਿੱਚ ਹੀ ਆ ਚੁੱਕੀਆਂ, ਜਿਹਦੇ 'ਚ ਸਾਫ਼ ਇਹਨਾਂ ਨੇ ਸਿੱਖ ਕੌਮ ਦੀ ਜਾਂ ਸਿੱਖ ਧਰਮ ਦੀ ਇੱਕ ਵੱਖਰੀ ਤੇ ਸੁਤੰਤਰ ਪਛਾਣ ਨੂੰ ਨਕਾਰਿਆ। ਇਹ ਪੋਜੀਸ਼ਨ ਇਹਨਾਂ ਨੇ ਪੂਰੀ ਜਿੱਦ ਕੀਤੀ ਹੋਈ ਹੈ ਕਿ ਸਿੱਖ ਧਰਮ ਜਿਹੜਾ ਉਹ ਵਿਸ਼ਾਲ ਹਿੰਦੂ ਧਰਮ ਦਾ ਹੀ ਇੱਕ ਅੰਗ ਹੈ। ਆਹ ਗੱਲ ਹੈ ਜਿੱਥੇ ਜਾ ਕੇ ਸਾਨੂੰ ਸਾਰੇ ਮਸਲੇ ਨੂੰ ਦੇਖਣਾ ਚਾਹੀਦਾ ਕਿ ਇਹ ਸਿੱਖ ਧਰਮ ਦੀ ਸੁਤੰਤਰ ਪਛਾਣ ਤੇ ਹੋਂਦ ਉਹਨੂੰ ਨਹੀਂ ਦੇਖ ਸਕਦੇ ਤੇ ਇਹਨੂੰ ਹਰ ਪੱਖ ਤੋਂ ਕਮਜ਼ੋਰ ਕਰਕੇ ਫਿਰ ਸਿੱਖਾਂ ਨੂੰ ਉਹ ਕਮਜ਼ੋਰ ਕਰਨ ਦਾ ਮਕਸਦ ਇਹ ਹੈ ਕਿ ਕਮਜ਼ੋਰ ਕਰਕੇ ਉਹਨਾਂ ਨੂੰ ਹਿੰਦੂ ਧਰਮ ਦੇ ਅੰਦਰ ਜਜ਼ਬ ਕਰ ਲਿਆ ਜਾਵੇ। ਆਹ ਇੱਕ ਗੱਲ ਹੈ ਜਿੱਥੋਂ ਖੜ੍ਹ ਕੇ ਸਾਰੀ ਜੋ ਹੈਗੀਆਂ ਇੱਕ ਨੀਤੀਆਂ ਕੇਂਦਰ ਪ੍ਰਤੀ, ਆਪਣਾ ਪੰਜਾਬ ਪ੍ਰਤੀ ਕੇਂਦਰ ਸਰਕਾਰ ਦੀਆਂ ਜਾਂ ਕੇਂਦਰੀ ਹਾਕਮਾਂ ਦੀਆਂ, ਉਹ ਸਮਝ ਆ ਸਕਦੀਆਂ, ਕੇਂਦਰ 'ਚ ਕੋਈ ਵੀ ਪਾਰਟੀ ਹੋਵੇ। ਇਹੀ ਨੀਤੀਆਂ ਲੰਮਾ ਚਿਰ ਕਾਂਗਰਸ ਨੇ ਚਲਾਈਆਂ, ਇਹੀ ਨੀਤੀਆਂ ਜਦੋਂ ਜਨਤਾ ਸਰਕਾਰ ਆਈ 1977 ਤੋਂ 80 ਤੱਕ, ਮੁਰਾਰਜੀ ਦੇਸਾਈ, ਚੌਧਰੀ ਚਰਨ ਸਿੰਘ, ਸਾਰੇ ਇਹੀ ਉਹਨਾਂ ਦੀਆਂ ਨੀਤੀਆਂ ਸੀ, ਈਵਨ ਚੰਦਰ ਸ਼ੇਖਰ ਤੇ ਵੀਪੀ ਸਿੰਘ ਤੋਂ ਲੈ ਕੇ। ਤੇ ਇਹੀ ਨੀਤੀਆਂ ਬਾਅਦ ਦੇ ਵਿੱਚ ਜਦੋਂ ਭਾਜਪਾ ਆਈ ਉਹਦੀਆਂ, ਤੇ ਉਸ ਦੇ ਪਹਿਲਾਂ ਇੱਕ ਯੂਨਾਈਟਿਡ ਫਰੰਟ ਦੀ ਗੌਰਮੈਂਟ ਵੀ ਆਈ ਸੀ ਦੇਵ ਗੌੜਾ ਦੀ ਅਗਵਾਈ ਹੇਠ। ਸੋ ਸਾਡਾ ਕਹਿਣ ਤੋਂ ਇਹ ਭਾਵ ਹੈ ਕਿ ਇਹਨੂੰ ਆਪਾਂ ਕੁਛ ਹੱਦ ਤੱਕ ਪਾਰਟੀਆਂ ਨਾਲ ਜੋੜ ਕੇ ਵੀ ਦੇਖਿਆ ਜਾਂਦਾ, ਪਰ ਇਹਨੂੰ ਕੱਲੀਆਂ ਪਾਰਟੀਆਂ ਨਾਲ ਜੋੜ ਕੇ ਉੱਥੋਂ ਤੱਕ ਮਸਲਾ ਸੀਮਤ ਨਹੀਂ। ਜੋ ਬੇਸਿਕ ਪੋਜੀਸ਼ਨ ਆ ਉਹਨਾਂ ਦੀ ਕਿ ਜਿਹੜਾ ਹਿੰਦੂ ਇਹਨੂੰ ਸਿੱਖਾਂ ਨੂੰ ਹਿੰਦੂ ਧਰਮ ਦੇ ਵਿੱਚ ਜਜ਼ਬ ਕਰ ਲੈਣਾ, ਇਹ ਹੈ ਜਿੱਥੋਂ ਖੜ੍ਹ ਕੇ ਉਹਨਾਂ ਦੀਆਂ ਸਾਰੀਆਂ ਨੀਤੀਆਂ ਨਿਕਲ ਰਹੀਆਂ ਨੇ। ਇਸੇ ਕਰਕੇ ਇਹ ਇੱਕ ਨਹੀਂ, ਮਤਲਬ ਇਹ ਕਿੰਨੀ ਕਿਸਮ ਦੀਆਂ ਹੁਣ ਸਾਰੀਆਂ ਭਾਖੜਾ ਮੈਨੇਜਮੈਂਟ ਬੋਰਡ ਤੋਂ ਕਿਉਂ ਕੱਢਿਆ ਗਿਆ ਪੰਜਾਬ ਨੂੰ, ਤਾਂ ਕਿ ਇਹਨੂੰ ਡਿਸਾਈਡ ਕਰਨ ਦਾ ਕੋਈ ਵੀ ਫੈਸਲਾ ਲੈਣ ਦਾ ਜਿਹੜਾ ਹੱਕ ਹੈ ਉਹਦੇ 'ਚ ਸਿੱਖਾਂ ਦਾ ਕੋਈ ਦਖਲ ਨਾ ਹੋਵੇ। ਇਸ ਤਰ੍ਹਾਂ ਹੀ ਬਾਕੀ ਸਾਰੇ ਮਾਮਲਿਆਂ 'ਚ ਕਰ ਰਹੇ ਨੇ। ਹੁਣ ਇੱਕ ਰੀਸੈਂਟਲੀ ਤੁਸੀਂ ਇੱਕ ਨਵਾਂ ਵਰਤਾਰਾ ਦੇਖਿਆ ਹੋਣਾ ਪਿਛਲੇ 2 ਸਾਲਾਂ ਤੋਂ ਕਿ ਕੇਂਦਰ ਸਰਕਾਰ ਨੇ ਕੁਛ ਸਕੂਲ ਰਾਜਾਂ ਦੇ ਵਿੱਚ PM ਸ਼੍ਰੀ ਸਕੂਲ ਜਿਹਨੂੰ ਕਹਿੰਦੇ ਨੇ, ਵੀ ਬਹੁਤ ਸਾਰੇ ਸਕੂਲ ਅਜਿਹੇ ਨੇ ਜਿਹੜੇ ਉਹ ਸਿੱਧੇ PM ਸ਼੍ਰੀ ਸਕੂਲ ਕਹਿ ਕੇ ਉਹ ਕੇਂਦਰ ਸਰਕਾਰ ਨੇ ਉੱਥੇ ਸਿੱਧਾ ਆਪਦਾ ਦਖਲ ਤੇ ਦਬਦਬਾ ਬਣਾ ਲਿਆ। ਤੇ ਇਸ ਮੌਕੇ ਪੰਜਾਬ 'ਚ 350 ਦੇ ਲਗਭਗ ਸਕੂਲ ਜਿਹੜਾ ਉਹ PM ਸ਼੍ਰੀ ਯੋਜਨਾ ਅਧੀਨ ਉਹਨਾਂ ਨੇ ਆਪਦੇ ਸਿੱਧਾ ਦਾਅਵੇ ਦੇ ਹੇਠ ਲੈ ਲਿਆ, ਸਿੱਧਾ ਰਾਬਤਾ ਕਾਇਮ ਕਰ ਲਿਆ। ਤੇ ਕਮਾਲ ਦੀ ਗੱਲ ਇਹ ਹੈ ਵੀ ਇਹਦੀ ਆਮ ਆਦਮੀ ਪਾਰਟੀ ਨੇ ਇਹਦਾ ਕੋਈ ਵਿਰੋਧ ਨਹੀਂ ਕੀਤਾ, ਸਗੋਂ ਬਾਹਾਂ ਖੋਲ੍ਹ ਕੇ ਸਵਾਗਤ ਕੀਤਾ। ਤੇ ਉਹਨਾਂ ਸਕੂਲਾਂ 'ਚ ਕੀ ਹੋ ਰਿਹਾ ਉਹ ਤੁਸੀਂ ਬਰੀਕੀ 'ਚ ਜਾ ਕੇ ਦੇਖੋ, ਪੁੱਛੋ ਜਾ ਕੇ ਉੱਥੋਂ ਦੇ ਸਟਾਫ ਤੋਂ ਤੇ ਉੱਥੋਂ ਦੇ ਵਿਦਿਆਰਥੀਆਂ ਤੋਂ ਵੀ ਕੀ ਕੁਛ ਹੋ ਰਿਹਾ ਹੈ। ਆਏ ਦਿਨ ਮਤਲਬ ਕੋਈ ਨਾ ਕੋਈ ਉੱਪਰੋਂ ਫਰਮਾਨ ਆ ਜਾਂਦਾ ਕੇਂਦਰ ਸਰਕਾਰ ਵੱਲੋਂ ਕਿ ਫਲਾਨੀ NGO ਤੁਹਾਡੇ ਸਕੂਲ 'ਚ ਇੱਕ ਪ੍ਰੋਗਰਾਮ ਕਰਨਾ ਚਾਹੁੰਦੀ ਹੈ, ਉਹ ਪ੍ਰੋਗਰਾਮ ਕਰਵਾ ਦਿਓ। ਉਹ NGO ਕੀ ਨੇ? ਉਹ ਸਾਰੀਆਂ RSS ਦੀਆਂ ਸ਼ਾਖਾਵਾਂ ਨੇ। ਕਿਸੇ ਵੀ ਬਹਾਨੇ, ਕਿਸੇ ਵੀ ਪੱਜ ਆਉਣ, ਉਹਨਾਂ ਦਾ ਮਕਸਦ ਇੱਕੋ ਹੀ ਹੈ ਕਿ ਜਿਹੜੀ ਹਿੰਦੂਤਵੀ ਵਿਚਾਰਧਾਰਾ ਹੈ ਉਹਨੂੰ ਵਿਦਿਆਰਥੀਆਂ ਤੱਕ ਜਾਂ ਲੋਕਾਂ ਦੇ ਵੱਡੇ ਹਿੱਸਿਆਂ ਤੱਕ ਜਾਂ ਸਮਾਜ ਦੀ ਹਰ ਨੁੱਕਰ ਤੱਕ ਲੈ ਕੇ ਜਾਣਾ। ਇਹ ਸਿਲਸਿਲਾ ਉਹ ਵੱਡੀ ਪੱਧਰ 'ਤੇ ਚਲਾ ਰਹੇ ਨੇ। ਉੱਥੇ ਤੁਸੀਂ ਦੇਖੋ ਜੋ ਸਰਗਰਮੀਆਂ PM ਸ਼੍ਰੀ ਸਕੂਲਾਂ 'ਚ ਹੋ ਰਹੀਆਂ, ਉਹਨੂੰ ਕੰਪੇਅਰ ਕਰਕੇ ਦੇਖੋ। ਤੇ ਉੱਥੇ ਈਵਨ ਪ੍ਰਾਰਥਨਾ ਜੋ ਇੰਨੇ ਸਾਲਾਂ ਤੋਂ ਚੱਲ ਰਹੀ ਪ੍ਰਾਰਥਨਾ ਸੀ, ਉਹ ਬਦਲ ਦਿੱਤੀ ਗਈ ਹੈ। ਤੇ ਇਹ ਇਕੱਲੇ PM ਸ਼੍ਰੀ ਸਕੂਲਾਂ 'ਚ ਨਹੀਂ, ਇਹ ਹੁਣ ਤਕਰੀਬਨ ਸਾਰੇ ਸਕੂਲਾਂ 'ਚ ਹੀ, ਕਿਉਂਕਿ ਕੋਈ ਵੀ ਜਿਹੜੀ ਰਾਜ ਸਰਕਾਰ ਹੈ ਇਸ ਮਾਮਲੇ 'ਚ ਉਹਨਾਂ ਦੇ ਸਾਹਮਣੇ ਅੜ ਨਹੀਂ ਰਹੀ। ਪੰਜਾਬ 'ਚ ਤਾਂ ਸਾਡਾ ਇਹ ਤਜਰਬਾ ਹੋਇਆ ਆਪਣਾ ਕਿ ਕੋਈ ਵੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਵੇ, ਉਹ ਜਿਹੜਾ ਇਹ ਏਜੰਡਾ ਹੈ ਕਿ ਸਿੱਖ ਧਰਮ ਨੂੰ ਹਿੰਦੂ ਧਰਮ ਦੇ ਵਿੱਚ ਜਜ਼ਬ ਕਰ ਲੈਣ ਵਾਲਾ, ਇਹਦਾ ਕਿਸੇ ਵੀ ਪਾਰਟੀ ਨੇ ਖੁੱਲ੍ਹ ਕੇ ਤੇ ਡਟਵਾਂ ਵਿਰੋਧ ਨਹੀਂ ਕੀਤਾ। ਇੱਕੋ ਇੱਕ ਪਾਰਟੀ ਸੀ ਪੰਜਾਬ ਦੀ, ਉਹ ਸੀ ਅਕਾਲੀ ਪਾਰਟੀ। ਅਕਾਲੀ ਪਾਰਟੀ ਨੇ ਆਪਦੇ ਜਨਮ ਤੋਂ ਲੈ ਕੇ ਇਹ ਪੋਜੀਸ਼ਨ ਲਈ ਹੈ ਕਿ ਸਿੱਖ ਇੱਕ ਵੱਖਰਾ ਤੇ ਸੁਤੰਤਰ ਧਰਮ ਹੈ। ਇਸ ਕਰਕੇ ਉਹਨਾਂ ਨੇ ਕੇਂਦਰ ਦੀ ਹਰ ਉਸ ਨੀਤੀ ਦੇ ਖਿਲਾਫ ਸੰਘਰਸ਼ ਕੀਤਾ। ਪਰ ਜਿੰਨਾ ਚਿਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ, ਓਨਾ ਚਿਰ ਇੱਕ ਗੱਲ ਦੇਖੋ ਕਿ ਕਦੇ ਵੀ ਅਕਾਲੀ ਦਲ ਦੀ ਸਰਕਾਰ ਨੂੰ ਪੂਰੀ ਟਰਮ ਨਹੀਂ ਸੀ ਕਰਨ ਦਿੱਤੀ ਗਈ, ਕਦੇ 5 ਸਾਲ ਨਹੀਂ ਸੀ ਕਰ ਸਕੇ ਉਹ। 1997 ਚ ਆ ਕੇ ਪਹਿਲੀ ਵਾਰ ਇਹ ਹੋਇਆ ਕਿ ਅਕਾਲੀ ਸਰਕਾਰ ਜਿਹੜੀ ਉਹ ਪੂਰੇ 5 ਸਾਲ ਚੱਲੀ, 97 ਤੋਂ ਲੈ ਕੇ 2002 ਤੱਕ। ਤੇ ਚਲੋ ਉਸ ਤੋਂ ਬਾਅਦ ਵੀ ਉਹ, ਪਰ ਕਦੋਂ ਹੋਇਆ? ਜਦੋਂ ਉਹਨਾਂ ਦਾ ਉਹ ਡੰਗ ਨਿਕਲ ਚੁੱਕਿਆ ਸੀ ਅਕਾਲੀ ਦਲ ਦਾ। ਅਕਾਲੀ ਦਲ ਨੇ ਸਿੱਖ ਧਰਮ ਦੀ ਵੱਖਰੀ ਤੇ ਸੁਤੰਤਰ ਪਛਾਣ ਦੀ ਰਾਖੀ ਲਈ ਲੜਾਈ ਛੱਡਤੀ ਸੀਗੀ ਤੇ ਉਹੀ ਏਜੰਡਾ ਜੋ ਆਮ ਪੋਲੀਟੀਕਲ ਪਾਰਟੀਆਂ ਦਾ ਹੁੰਦਾ ਉਹ ਅਡਾਪਟ ਕਰ ਲਿਆ ਸੀ। ਉਦੋਂ ਜਾ ਕੇ ਹੀ ਉਹਨਾਂ ਨੂੰ ਇਹ ਛੋਟ ਦਿੱਤੀ ਗਈ। ਤੇ ਹੁਣ ਜਿਹੜਾ ਵੀ ਪੰਜਾਬ ਦੇ ਵਿੱਚ ਪੋਲੀਟੀਕਲ ਫੋਰਸ ਇਹ ਪੋਜੀਸ਼ਨ ਲੈਂਦੀ ਹੈ, ਬਾਂਹ ਉੱਚੀ ਕਰਕੇ ਕਹਿੰਦੇ ਆ ਕਿ ਸਿੱਖ ਧਰਮ ਇੱਕ ਵੱਖਰਾ ਧਰਮ ਹੈ ਤੇ ਅਸੀਂ ਇਹਦੀ ਸੁਤੰਤਰ ਪਛਾਣ ਹਰ ਹੀਲੇ ਕਾਇਮ ਰੱਖਣੀ ਹੈ, ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣ ਪੈ ਜਾਣ, ਉਹਨਾਂ ਪ੍ਰਤੀ ਕੇਂਦਰ ਸਰਕਾਰ ਦਾ ਰਵੱਈਆ ਹਮੇਸ਼ਾ ਹੀ ਦੂਜਿਆਂ ਨਾਲੋਂ ਵੱਖਰਾ ਹੈ। ਉਹਨਾਂ ਨੂੰ ਜੇਲ੍ਹਾਂ, ਉਹਨਾਂ 'ਤੇ ਮੁਕੱਦਮੇ, ਉਹਨਾਂ ਨੂੰ ਖੱਜਲ ਖੁਆਰੀ, ਤੰਗ ਪਰੇਸ਼ਾਨ, ਉਹ ਸਭ ਕੁਛ ਕੀਤਾ ਜਾ ਰਿਹਾ। ਸੋ ਇਹ ਜਿਹੜੀ ਗੱਲ ਹੈ ਕਿ ਆਪਾਂ ਜੇ ਇਹਨੂੰ ਸਿਰਫ ਯੂਨੀਵਰਸਿਟੀ ਵਾਲੇ ਮਸਲੇ ਨੂੰ ਉੱਥੋਂ ਕੁ ਤੱਕ ਹੀ ਸੀਮਤ ਰੱਖਾਂਗੇ, ਇਹਦੇ ਨਾਲ ਇੱਕ ਗੜਬੜ ਹੁੰਦੀ ਹੈ ਕਿ ਹਰ ਬੰਦੇ ਨੂੰ ਪਤਾ ਹੈ ਕਿ ਕੋਈ ਵੀ ਰੋਗ ਹੋਵੇ ਸਰੀਰ ਨੂੰ ਲੱਗਿਆ, ਉਹ ਤੋਂ ਪਹਿਲਾ ਸਟੈਪ ਇਹ ਹੁੰਦਾ ਵੀ ਉਹਦੀ ਸਹੀ ਰੋਗ ਦੀ ਪਛਾਣ ਹੋ ਗਈ ਕਿ ਨਹੀਂ, ਡਾਇਗਨੋਸਿਸ। ਜੇ ਡਾਇਗਨੋਜ਼ ਠੀਕ ਨਹੀਂ ਹੋਇਆ ਕੋਈ ਰੋਗ, ਉਹਨੂੰ ਤੁਸੀਂ ਲੱਖ ਦਵਾਈਆਂ ਦੇਈ ਚੱਲੋ, ਉਹ ਠੀਕ ਨਹੀਂ ਹੋਊਗਾ, ਉਹ ਰੋਗ ਦੂਰ ਨਹੀਂ ਹੋਊ। ਸੋ ਇੱਥੇ ਵੀ ਸਾਡਾ ਇਹ ਜ਼ੋਰ ਦੇਣ ਦਾ ਅੱਜ ਮਤਲਬ ਇਹੀ ਹੈ ਕਿ ਮਸਲਾ ਕੀ ਹੈ, ਇਹਦੀਆਂ ਸਾਰੀਆਂ ਪਰਤਾਂ ਨੂੰ ਦੇਖੋ, ਸਮਝੋ, ਫੇਰ ਹੀ ਉਹਦੇ ਵਿੱਚੋਂ ਇੱਕ ਠੀਕ ਨੀਤੀ ਜਿਹੜੀ ਹੈ ਉਹ ਕੱਢੀ ਜਾ ਸਕੂਗੀ। ਨਹੀਂ ਜਿਹੜਾ ਨੈਰੇਟਿਵ ਹੈ, ਸੰਘਰਸ਼ ਹੋਈ ਜਾਊ, ਨਾਅਰੇ ਲੱਗੀ ਜਾਣਗੇ, ਧਰਨੇ ਵੀ ਲੱਗੀ ਜਾਣਗੇ, ਜ਼ੋਰ ਵੀ ਲੱਗੀ ਜਾਊ, ਪਰ ਲੋਕਾਂ ਦੇ ਵਿੱਚ ਇੱਕ ਜੋ ਚੇਤਨਾ ਜਾਣੀ ਚਾਹੀਦੀ ਹੈ ਉਹ ਚੇਤਨਾ ਨਹੀਂ ਜਾਊ ਜਿੰਨਾ ਚਿਰ ਪੰਜਾਬ ਦੇ ਸਾਰੇ ਵਰਗ, ਈਵਨ ਜਿਹੜਾ ਹਿੰਦੂ ਵਰਗ ਵੀ ਹੈ, ਉਹਦੀ ਇਹ ਡੈਮੋਕ੍ਰੈਟਿਕ ਫਰਜ਼ ਬਣਦਾ ਵੀ ਭਾਵੇਂ ਉਹ ਸਿੱਖ ਧਰਮ ਦੇ ਵਿੱਚ ਸ਼ਾਮਲ ਨਹੀਂ, ਪਰ ਫਿਰ ਵੀ ਇੱਕ ਹੱਕ ਹੈ ਹਰ ਧਰਮ ਨੂੰ ਆਪਣੀ ਵੱਖਰੀ ਜੇ ਉਹਦੀ ਸੁਤੰਤਰ ਹੋਂਦ ਹੈ ਉਹ ਕਾਇਮ ਰੱਖਣ ਦਾ ਹੱਕ ਉਹਦੇ ਕੋਲੇ ਹੈ। ਸੋ ਪੰਜਾਬ ਦੇ ਹਿੰਦੂਆਂ ਨੂੰ ਤੇ ਈਵਨ ਪੰਜਾਬ ਦੇ ਕਾਮਰੇਡਾਂ ਨੂੰ ਵੀ, ਕਮਿਊਨਿਸਟਾਂ ਨੂੰ ਵੀ, ਭਾਵੇਂ ਕਿ ਉਹਨਾਂ ਦਾ ਧਰਮ ਨਾਲ ਕੋਈ ਬਹੁਤਾ ਮਾਮਲਾ ਨਹੀਂ, ਪਰ ਇੱਥੇ ਗੱਲ ਧਰਮ ਨੂੰ ਮਨਾਉਣ ਦਾ ਨਹੀਂ ਕੋਈ ਜ਼ੋਰ ਲਾ ਰਿਹਾ ਉਹਨਾਂ 'ਤੇ, ਕਾਮਰੇਡਾਂ 'ਤੇ, ਕਿ ਤੁਸੀਂ ਸਿੱਖ ਧਰਮ ਨੂੰ ਮੰਨੋ। ਇਹ ਮਸਲਾ ਹੈਗਾ ਇੱਕ ਜਮਹੂਰੀ ਹੱਕ ਦਾ ਕਿ ਸਿੱਖਾਂ ਦਾ ਇਹ ਇੱਕ ਅਨਕੁਐਸਚਨਡ ਡੈਮੋਕ੍ਰੈਟਿਕ ਰਾਈਟ ਹੈ ਕਿ ਉਹਨਾਂ ਨੇ ਕਿਹੜਾ ਧਰਮ ਮੰਨਣਾ, ਕਿਵੇਂ ਆਪਦਾ ਧਰਮ ਮੰਨਣਾ, ਇਹ ਉਹਨਾਂ ਦਾ ਆਪਦਾ ਮਾਮਲਾ ਹੈ। ਇਸ ਮਾਮਲੇ 'ਚ ਕੋਈ ਬਾਹਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸੋ ਇਹ ਜੇ ਸਾਰੀਆਂ ਵਿਚਾਰਧਾਰਾਵਾਂ ਤੋਂ ਉੱਪਰ ਉੱਠ ਕੇ ਮਸਲੇ ਨੂੰ ਇਸ ਤਰ੍ਹਾਂ ਇੱਕ ਬਰੋਡਰ ਜਮਹੂਰੀ ਪ੍ਰਸੰਗ ਦੇ ਵਿੱਚ ਚੌਕਟੇ 'ਚ ਰੱਖ ਕੇ ਦੇਖਿਆ ਜਾਵੇ ਤਾਂ ਇੱਕ ਵਿਸ਼ਾਲ ਏਕਤਾ ਉਸਰ ਸਕਦੀ ਹੈ। ਹੁਣ ਜਿਹੋ ਜਿਹੀ ਇਹ ਸਰਕਾਰ ਆ ਗਈ ਹੈ, ਜਿੰਨਾ ਚਿਰ ਲਹਿਰ ਬਹੁਤ ਵੱਡੀ ਤੇ ਤਾਕਤਵਰ ਨਹੀਂ ਬਣੂ, ਇਹਨਾਂ ਨੇ ਪਿੱਛੇ ਨਹੀਂ ਹਟਣਾ। ਇਹ ਆਪਾਂ ਕਿਸਾਨ ਅੰਦੋਲਨ ਵੇਲੇ ਦੇਖ ਲਿਆ। ਜੇ ਉਹ ਏਡੀ ਤਾਕਤਵਰ ਲਹਿਰ ਅੰਦੋਲਨ ਨਾ ਬਣਦਾ ਤਾਂ ਇਹਨਾਂ ਨੇ ਪਿੱਛੇ ਨਹੀਂ ਹਟਣਾ ਸੀ। ਸੋ ਇੱਕ ਗੱਲ ਸਥਾਪਿਤ ਕਰਤੀ ਸੀਗੀ ਕਿਸਾਨ ਅੰਦੋਲਨ ਨੇ, ਜਿਹੜਾ ਇਹ ਮਿੱਥ ਬਣ ਗਿਆ ਸੀ ਕਿ ਬੀਜੇਪੀ ਕਦੇ ਆਪਦੇ ਲਏ ਹੋਏ ਫੈਸਲੇ ਤੋਂ ਪਿੱਛੇ ਨਹੀਂ ਹਟਦੀ, ਉਹਨਾਂ ਨੂੰ ਪਿੱਛੇ ਹਟਾ ਕੇ ਦਿਖਾਤਾ ਸੀ।
ਤੇ ਲੋਕਾਂ ਨੇ ਆਪਦੀ ਤਾਕਤ ਦਾ ਜਲਵਾ ਦਿਖਾਇਆ ਸੀਗਾ। ਉਹ ਸਿਰਫ ਤਾਂ ਹੀ ਹੋ ਸਕਿਆ ਸੀ ਕਿਉਂਕਿ ਉੱਥੇ ਸਾਰੇ ਕਿਸਮ ਦੇ ਲੋਕ, ਹਰ ਵੰਨਗੀ ਦੇ ਲੋਕ, ਹਰ ਵਿਚਾਰਧਾਰਾ ਦੇ, ਹਰ ਧਰਮ ਦੇ ਤੇ ਸਮਾਜ ਦੇ ਹਰ ਵਰਗ ਦੇ ਲੋਕ ਉਹ ਉੱਥੇ ਇਕੱਠੇ ਹੋਏ ਸੀ। ਸੋ ਹੁਣ ਇਸ ਮਸਲੇ ਨੂੰ ਵੀ ਇਸ ਤਰ੍ਹਾਂ ਇਹਨੂੰ ਇੱਕ ਵਿਸ਼ਾਲ ਅੰਦੋਲਨ ਦਾ ਰੂਪ ਦੇਣਾ ਪਊਗਾ ਤੇ ਜਿਹਦੇ ਵਿੱਚ ਜਿਹੜੀਆਂ ਪੰਜਾਬ ਦੀ ਪੋਲੀਟੀਕਲ ਫੋਰਸ ਹੈਗੀਆਂ, ਪਾਰਟੀਆਂ, ਉਹਨਾਂ ਦਾ ਰੋਲ ਬਹੁਤ ਅਹਿਮ ਹੋਊਗਾ ਦੇਖਣ ਵਾਲਾ ਕਿ ਕੀ ਉਹ ਇਹ ਸੰਘਰਸ਼ ਟੇਕ ਅਪ ਕਰਦੀਆਂ ਕਿ ਨਹੀਂ ਕਰਦੀਆਂ। ਅਜੇ ਤੱਕ ਤਾਂ ਮੈਂ ਜਿਵੇਂ ਪਹਿਲਾਂ ਵੀ ਦੱਸ ਚੁੱਕਿਆ ਕਿ ਕਿਸੇ ਮੌਕੇ ਅਕਾਲੀ ਦਲ ਇਹ ਕੁਛ ਕਰਦਾ ਸੀ, ਪਰ ਹੁਣ ਪਿਛਲੇ 20-25 ਸਾਲਾਂ ਤੋਂ ਤਾਂ ਕੋਈ ਵੀ ਪਾਰਟੀ ਪੰਜਾਬ ਦੀ ਪੋਲੀਟੀਕਲ ਅਜਿਹੀ ਨਹੀਂ ਜਿਹੜੀ ਪੰਜਾਬ ਦੇ ਹਿੱਤਾਂ ਤੇ ਆਪਣਾ ਪਹਿਰਾ ਦੇ ਸਕੇ ਡਟ ਕੇ, ਕੇਂਦਰ ਦੀਆਂ ਜਿਹੜੀਆਂ ਇਹ ਧੱਕੜਸ਼ਾਹੀ ਨੀਤੀਆਂ, ਅਥਾਰਟੇਰੀਅਨ ਜਿਹੜੀਆਂ ਉਹਦੀਆਂ ਆਪੋਦਰੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਕੋਈ ਰੋਕ ਖੜ੍ਹੀ ਕਰ ਸਕੇ। ਸੋ ਇਹ ਇੱਕ ਮਸਲਾ ਹੈ ਜਿਹੜਾ ਸਾਰਿਆਂ ਨੂੰ ਚੰਗੀ ਤਰ੍ਹਾਂ ਸੋਚ ਵਿਚਾਰ ਲੈਣਾ ਚਾਹੀਦਾ ਤੇ ਇੱਕ ਲਹਿਰ ਵੱਡੀ ਖੜ੍ਹੀ ਕਰਨੀ ਚਾਹੀਦੀ ਹੈ ਤੇ ਉਹਦੇ ਵਾਸਤੇ ਇੱਕ ਹਿਰਦੇ ਦੀ ਵਿਸ਼ਾਲਤਾ ਦੀ ਵੀ ਲੋੜ ਹੈ। ਸੋ ਇੰਨੀਆਂ ਕੁ ਵਿਚਾਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਇਹ ਸੰਘਰਸ਼ ਅੱਗੇ ਚੱਲੂਗਾ, ਇਹਦੀਆਂ ਹੋਰ ਪਰਤਾਂ ਖੁੱਲ੍ਹਣਗੀਆਂ ਤੇ ਆਪਾਂ ਫਿਰ ਸਮੇਂ-ਸਮੇਂ ਜਿੱਥੇ ਵੀ ਲੋੜ ਪਊ ਇਹਦੇ ਹੋਰ ਪੱਖਾਂ ਬਾਰੇ ਚਰਚਾ ਕਰਦੇ ਰਹਾਂਗੇ। ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।